ਤੁਹਾਡੇ ਵਾਲੀ ਤੁਹਾਡੇ ਵਾਲੀ ਡੇਅਰੀ ਜੇ, ਉਹ ਤੁਹਾਡੇ ਵਾਲੀ ਡੇਅਰੀ ਦੇ। ਆਹੋ, ਹੋਰ ਹੋਣਾ।
ਅਮਾਨ ਇੱਧਰ। ਹਾਂ ਹਾਂ ਹਾਂ,
ਮੀਟ ਦੇ ਬਾਹਰ ਰੱਖ ਕੇ।
ਤਾਂ ਕਰਕੇ ਆਪਾਂ, ਕਿਉਂਕਿ ਜਦੋਂ ਵੀ ਸਾਡੇ ਕਿਸੇ ਜਗ੍ਹਾ ਤੇ ਪੈਸੇ ਲੱਗੇ ਹੋਣ, ਅਸੀਂ ਤਾਂ ਹੀ ਮਾਲਕ ਹੁੰਦੇ ਆ। ਜਦੋਂ ਕੱਲ੍ਹ ਨੂੰ ਆਪਾਂ ਗੱਡੀ ਲਈਏ, ਕੋਈ ਬਾਈਕ ਲਈਏ, ਪੈਸੇ ਲੱਗੇ ਸਾਡੇ, ਤਾਂ ਹੀ ਅਸੀਂ ਕੰਪਨੀ ਦੇ ਮਾਲਕ। ਆਪਾਂ ਕਹਿੰਦੇ ਨਾ, ਮਾਲਕ ਕੌਣ ਆ ਗੱਡੀ ਦਾ, ਉਹਨੂੰ ਬੁਲਾਓ। ਐਵੇਂ ਸੇਮ ਕੰਪਨੀ ਦੇ ਵਿੱਚ ਮਾਲਕ ਹੁੰਦਾ, ਫਾਰਮਰ ਮਾਲਕ ਹੈ। ਮਾਲਕ ਕਿਹੜਾ? ਜਿਹੜਾ ਬੈਂਕ ਦੇ ਵਿੱਚ ਪੇਮੈਂਟ ਲੈ ਰਿਹਾ। ਆਪਣੀ ਕੰਪਨੀ ਦੇ ਵਿੱਚ, ਡੇਅਰੀ ਦੇ ਵਿੱਚ ਕਿਹਦਾ ਕੋਡ ਖੋਲ੍ਹਦੇ ਨੇ। ਜਿਵੇਂ ਤੁਸੀਂ ਬੈਂਕ ਦੇ ਵਿੱਚ ਆਪਣਾ ਅਕਾਊਂਟ ਖੁਲਾਉਂਦੇ ਹੋ, ਤੁਸੀਂ ਦੇਖਿਆ ਕਦੇ ਅਕਾਊਂਟ ਸੇਮ ਹੁੰਦਾ ਕਿਸੇ ਦਾ? ਅਕਾਊਂਟ ਨੰਬਰ ਨਹੀਂ ਹੁੰਦਾ ਕਿਸੇ ਦਾ ਵੀ ਸੇਮ। ਉਵੇਂ ਆਪਣੀ ਡੇਅਰੀ ਦੇ ਵਿੱਚ, ਪਿੰਡ ਦੇ ਵਿੱਚ ਇੱਕ ਐਮਪੀਪੀ ਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਡੇਅਰੀ ਸੈਂਟਰ। ਉਹਦੇ ਵਿੱਚ ਮੈਂਬਰ ਦਾ ਇਕੱਲਾ ਕੋਡ ਖੁੱਲ੍ਹਦਾ। ਜਿਵੇਂ ਆਪਣਾ ਅਕਾਊਂਟ ਨੰਬਰ ਖੁੱਲ੍ਹਦਾ, ਉਵੇਂ ਆਪਣਾ ਕੋਡ ਖੁੱਲ੍ਹਦਾ। ਜਿਹੜਾ ਕੋਡ ਖੁੱਲ੍ਹ ਰਿਹਾ, ਉਹਦੇ ਵਿੱਚ ਤੁਹਾਡਾ ਦੁੱਧ ਜਮ੍ਹਾਂ ਹੁੰਦਾ। ਜਿਹੜਾ ਦੁੱਧ ਜਮ੍ਹਾਂ ਹੋ ਰਿਹਾ ਨਾ, ਉਹੀ ਮਤਲਬ ਤੁਹਾਡੀ ਹਿੱਸੇਦਾਰੀ ਕੰਪਨੀ ਦੇ ਵਿੱਚ ਲੱਗਦੀ ਹੈ, ਜਿਹੜੀ ਹਿੱਸੇਦਾਰੀ ਦੇ ਬਿਹਾਫ ਤੇ ਤੁਸੀਂ ਕੰਪਨੀ ਦੇ ਮਾਲਕ ਹੋ। ਹੁਣ ਕੱਲ੍ਹ ਨੂੰ ਫਾਰਮਰ ਕਹੂਗਾ, ਮੇਰਾ ਕੰਪਨੀ ਨੇ ਇੱਕ ਲੀਟਰ ਪਿੱਛੇ ਇੱਕ ਰੁਪਇਆ ਜਮ੍ਹਾਂ ਕਰ ਲਿਆ ਮੇਰੀ ਪੇਮੈਂਟ ਦੇ ਵਿੱਚੋਂ, ਮੈਨੂੰ ਕੀ ਫਾਇਦਾ? ਓਬਵੀਅਸਲੀ ਸਹੀ ਸਵਾਲ ਹੈ ਕਿ ਫਾਰਮਰ ਕਹੂਗਾ ਕਿ ਮੇਰੀ ਪੇਮੈਂਟ ਦੇ ਵਿੱਚੋਂ ਤੁਸੀਂ ਇੱਕ ਇੱਕ ਰੁਪਇਆ ਜਮ੍ਹਾਂ ਕਰੀ ਜਾ ਰਹੇ ਹੋ, ਉਹਦੇ ਤੁਸੀਂ ਕਹਿ ਰਹੇ ਹੋ ਤੁਸੀਂ ਮਾਲਕ। ਉਹਦਾ ਕੰਪਨੀ ਇੱਕ ਬੋਨਸ ਦਿੰਦੀ ਹੈ, ਦੂਜਾ ਵਿਆਜ ਬਣਦੀ ਹੈ। ਦੋ ਚੀਜ਼ਾਂ ਆਪਣੀ ਕੰਪਨੀ ਦਿੰਦੀ ਹੈ। ਜਿਹੜਾ ਬੋਨਸ ਹੁੰਦਾ, ਉਹ ਆਪਣਾ ਜੂਨ ਜੁਲਾਈ ਦੇ ਮਹੀਨੇ ਵਿੱਚ ਆਉਂਦਾ। ਜਿਹੜਾ ਆਪਣਾ ਵਿਆਜ ਹੁੰਦਾ, ਡਿਵੀਡੈਂਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਣਾ ਦੀਵਾਲੀ ਤੋਂ ਇੱਕ ਹਫ਼ਤਾ ਪੰਦਰਾਂ ਦਿਨ ਪਹਿਲਾਂ ਪਾ ਦਿੰਦੀ ਕੰਪਨੀ, ਠੀਕ ਹੈ। ਜਿਹੜਾ ਬੋਨਸ ਵੰਡ ਰਹੀ ਹੈ ਕੰਪਨੀ, ਉਹ ਤੁਹਾਡੇ ਜਿੰਨੇ ਵੀ ਲੀਟਰ ਦੁੱਧ ਪਿਆ ਹੋਇਆ, ਜਿੰਨੇ ਵੀ ਤੁਹਾਡੇ ਦਿਨ ਦੁੱਧ ਪਿਆ ਹੋਇਆ, ਉਸ ਬਿਹਾਫ ਤੇ ਕੰਪਨੀ ਬੋਨਸ ਦਿੰਦੀ ਹੈ। ਹੁਣ ਆਪਣੀ ਕੰਪਨੀ ਦੋ ਕਰੋੜ ਚੁਰੰਜਾ ਲੱਖ ਰੁਪਇਆ ਵੰਡ ਰਹੀ ਹੈ ਫਾਰਮਰ ਦੇ ਇਕੱਲੇ ਇਕੱਲੇ ਖਾਤੇ ਦੇ ਵਿੱਚ, ਜਿਹਨੂੰ ਸਾਲ ਹੋ ਗਿਆ ਡੇਅਰੀ ਦੇ ਵਿੱਚ ਦੁੱਧ ਪਾਉਂਦੇ ਨੂੰ। ਆਪਣੀ ਕੰਪਨੀ ਦੀ ਸ਼ਰਤ ਹੈ, ਜੇ ਬੋਨਸ ਦੇ ਹੱਕਦਾਰ ਤੁਸੀਂ ਬਣਦੇ ਹੋ, ਜੇ ਬੋਨਸ ਲੈਣਾ ਹੈ, ਘੱਟੋ ਘੱਟ ਫਾਰਮਰ ਸਾਨੂੰ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਦੋ ਸੌ ਦਿਨ ਤੇ ਪੰਜ ਸੌ ਲੀਟਰ ਦੁੱਧ ਪਾਇਆ ਹੋਵੇ ਫਾਰਮਰ ਨੇ, ਠੀਕ ਹੈ। ਜਦੋਂ ਤੁਸੀਂ ਦੋ ਸੌ ਦਿਨ ਪੰਜ ਸੌ ਲੀਟਰ ਸ਼ਰਤ ਪੂਰੀ ਕਰਦੇ ਹੋ, ਤੁਸੀਂ ਬੋਨਸ ਦੇ ਹੱਕਦਾਰ ਹੋ ਜਾਂਦੇ ਹੋ। ਬਾਕੀ ਤੁਸੀਂ ਜਿੰਨੇ ਵੀ ਜਿੰਨੇ ਵੀ ਤੁਸੀਂ ਦਿਨ ਦੁੱਧ ਵੱਧ ਪਾਉਂਦੇ ਹੋ ਜਾਂ ਜਿੰਨੇ ਵੀ ਲੀਟਰ ਤੁਸੀਂ ਦੁੱਧ ਵੱਧ ਪਾਉਂਦੇ ਹੋ, ਉਨੇ ਹੀ ਤੁਹਾਡਾ ਬੋਨਸ ਜ਼ਿਆਦਾ ਆਊਗਾ, ਠੀਕ ਆ। ਆਪਣੀ ਕੰਪਨੀ ਦਿੰਦੀ ਹੈ ਵਿਆਜ। ਜਿਹੜਾ ਤੁਹਾਡਾ ਕਿਹਾ ਨਾ ਇੱਕ ਲੀਟਰ ਪਿੱਛੇ ਕੰਪਨੀ ਇੱਕ ਇੱਕ ਰੁਪਇਆ ਜਮ੍ਹਾਂ ਕਰੂ, ਜਿਹੜਾ ਉਹ ਵਿਆਜ ਜਮ੍ਹਾਂ ਹੋਊਗਾ ਪੈਸੇ, ਉਹਦਾ ਕੱਲ੍ਹ ਨੂੰ ਕੰਪਨੀ ਵਿਆਜ ਦੇਊ ਐਫ ਡੀ ਦੇ ਬਰਾਬਰ। ਪਿਛਲੇ ਸਾਲ ਬੈਂਕਾਂ ਦਾ ਵਿਆਜ ਐਫ ਡੀ ਦਾ ਚੱਲ ਰਿਹਾ ਸੀ ਸੱਤ ਪਰਸੈਂਟ, ਆਪਣੀ ਕੰਪਨੀ ਨੇ ਦਿੱਤਾ ਅੱਠ। ਜੋ ਕਰਦੇ।
ਹੁਣ ਤੁਸੀਂ ਲੋਹਾਰ ਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਅਸੀਂ ਬਾਣੀ ਮਿਲਕ ਪ੍ਰੋਡਿਊਸਰ ਕੰਪਨੀ ਤੋਂ ਆਏ ਹਾਂ।
ਸਤਿ ਸ੍ਰੀ ਅਕਾਲ।
ਮੇਰਾ ਨਾਮ ਸਚਿਨ ਹੈ, ਐਜ਼ ਏ ਪੀਆਈਬੀ ਅਫਸਰ ਦੀ ਪੋਸਟ ਤੇ ਹਾਂ। ਠੀਕ ਹੈ, ਮੇਰੇ ਨਾਲ ਇੱਕ ਹੋਰ ਪੀਆਈਬੀ ਅਫਸਰ ਨੇ ਆਪਣੇ, ਇੱਕ ਆਪਣੇ ਨਾਲ ਫੈਸਿਲਿਟੇਟਰ ਹੈ ਸੁਦਾਗਰ ਸਿੰਘ। ਅੱਜ ਆਪਾਂ ਕੰਪਨੀ ਬਾਰੇ ਗੱਲ ਕਰਾਂਗੇ ਜਾਂ ਹੋਰ ਵੀ ਚੀਜ਼ਾਂ ਬਾਰੇ ਗੱਲ ਕਰਾਂਗੇ। ਕਿਸੇ ਨੂੰ ਪਹਿਲੇ ਪਤਾ ਸੀ ਬਾਣੀ ਕੰਪਨੀ ਕਿਵੇਂ ਕੰਮ ਕਰਦੀ ਹੈ ਜਾਂ ਇਹਦਾ ਮਾਲਕ ਕੌਣ ਹੈ? ਹਰ ਕੰਪਨੀ ਦਾ ਮਾਲਕ ਹੁੰਦਾ ਹੀ ਆ। ਕਿਵੇਂ ਕੰਮ ਕਰਦੀ ਹੈ, ਕਿਸੇ ਨੂੰ ਪਤਾ?
ਪਤਾ।
ਇਹਦਾ ਮਾਲਕ ਫਾਰਮਰ ਹੀ ਹੈ। ਕਿਹੜੇ ਫਾਰਮਰ ਨੇ? ਜਿਹੜੇ ਇਹਦੇ ਨਾਲ ਜੁੜੇ ਹੋਏ ਨੇ, ਡੇਅਰੀ ਦੇ ਕੋਡ ਦੇ ਵਿੱਚ ਦੁੱਧ ਪਾ ਰਹੇ ਨੇ, ਜਿਹੜੇ ਬੈਂਕ ਰਾਹੀਂ ਪੇਮੈਂਟ ਲੈ ਰਹੇ ਨੇ ਆਪਣੀ ਕੰਪਨੀ ਨਾਲ ਜੁੜ ਕੇ। ਠੀਕ ਹੈ, ਉਹ ਇਸ ਮਾਲਕ ਹੈ। ਔਰ ਮਾਲਕ ਕੀ- ਤੁਸੀਂ ਐਂ ਕਹੋ ਕਿ ਸਾਨੂੰ ਕਿਵੇਂ ਮਾਲਕ ਬਣਾਤਾ? ਇੱਕ ਨਾ ਹਿੱਸੇਦਾਰੀ ਲੱਗਦੀ ਹੈ। ਹੁਣ ਤੁਸੀਂ ਘਰੇ ਦੇਖ ਲਓ, ਮਤਲਬ ਆਪਣੇ ਕੋਠੀਆਂ ਬਣੀਆਂ ਹੋਈਆਂ ਨੇ ਜਾਂ ਆਪਣੇ ਜ਼ਮੀਨ ਆ, ਆਪਾਂ ਫਰਦ ਹੁੰਦੀ ਹੈ ਆਪਣੇ ਨਾਂ ਤੇ, ਕਾਗਜ਼ੀ ਕਾਰਵਾਈ ਹੁੰਦੀ ਹੈ, ਪੈਸੇ ਲੱਗੇ ਹੋਏ ਨੇ ਘਰਾਂ ਤੇ ਲੱਖਾਂ ਰੁਪਏ, ਤਾਂ ਆਪਣੇ ਨਾਮ ਨੇ। ਉਵੇਂ ਸੇਮ ਇਹਦੇ ਵਿੱਚ ਕੀ ਹੁੰਦਾ, ਡੇਅਰੀ ਦੇ ਵਿੱਚ ਤੁਹਾਡੀ ਇੱਕ ਲੀਟਰ ਪਿੱਛੇ ਕੰਪਨੀ ਇੱਕ ਰੁਪਇਆ ਜਮ੍ਹਾਂ ਕਰਦੀ ਹੈ, ਹਿੱਸੇਦਾਰੀ ਲੱਗਦੀ ਹੈ ਇੱਕ ਸਾਲ ਦੇ ਵਿੱਚ। ਇੱਕ ਲੀਟਰ ਪਿੱਛੇ ਇੱਕ ਰੁਪਇਆ ਕੰਪਨੀ ਜਮ੍ਹਾਂ ਕਰਦੀ। ਸਾਲ ਦੇ ਵਿੱਚ ਜਿੰਨਾ ਵੀ ਲੀਟਰ ਤੁਸੀਂ ਦੁੱਧ ਪਾਓਗੇ, ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਜਿੰਨਾ ਵੀ ਤੁਹਾਡਾ ਲੀਟਰ ਦੁੱਧ ਪੈ ਗਿਆ, ਉਹਨੇ ਲੀਟਰ ਪਿੱਛੇ ਕੰਪਨੀ ਪੈਸੇ ਜਮ੍ਹਾਂ ਕਰੂਗੀ। ਇੱਕ ਉਦਾਹਰਨ ਤੌਰ ਤੇ ਰੱਖਦੇ ਹਾਂ ਅਸੀਂ, ਇੱਕ ਫਾਰਮਰ ਹੈ ਕੋਈ ਵੀ, ਉਹਨੇ ਦੋ ਹਜ਼ਾਰ ਲੀਟਰ ਦੁੱਧ ਪਾਇਆ ਸਾਲ ਦੇ ਵਿੱਚ, ਉਹਦਾ ਦੋ ਹਜ਼ਾਰ ਕੰਪਨੀ ਜਮ੍ਹਾਂ ਰੱਖ ਲੂਗੀ। ਕੋਈ ਚੱਕਰ ਨਹੀਂ।
ਕੋਈ ਨਹੀਂ।
ਇੱਕ ਲੀਟਰ ਪਿੱਛੇ ਆਪਾਂ ਇੱਕ ਰੁਪਇਆ ਜਮ੍ਹਾਂ ਕਰਿਆ, ਦੋ ਹਜ਼ਾਰ ਉਹਦਾ ਫਾਰਮਰ ਦਾ ਦੁੱਧ ਪਿਆ ਸਾਲ ਦੇ ਵਿੱਚ। ਆਪਾਂ ਇੱਕ ਲੀਟਰ ਵਿੱਚ ਇੱਕ ਰੁਪਇਆ ਜਮ੍ਹਾਂ ਕਰੀ, ਦੋ ਹਜ਼ਾਰ ਉਹਦਾ ਪੈਸਾ ਜਮ੍ਹਾਂ ਹੋ ਗਿਆ। ਜਿਹੜਾ ਦੋ ਹਜ਼ਾਰ ਜਮ੍ਹਾਂ ਹੋਇਆ, ਉਹ ਕੰਪਨੀ ਦੀ ਹਿੱਸੇਦਾਰੀ ਲੱਗੀ ਫਾਰਮਰ ਦੀ। ਜਿਹੜੀ ਉਹ ਹਿੱਸੇਦਾਰੀ ਆਪਣੇ ਪੈਸੇ ਲਾ ਰਿਹਾ ਇੱਕ ਲੀਟਰ ਪਿੱਛੇ ਇੱਕ ਰੁਪਇਆ, ਉਹ ਕੰਪਨੀ ਉਸ ਵਿੱਚ ਦਿਓ। ਕੱਲ੍ਹ ਨੂੰ ਤੁਸੀਂ ਕਹੋਗੇ ਕੋਡ ਬੰਦ ਕਰਾਉਣਾ, ਉਹ ਬੰਦ ਵੀ ਹੋ ਜਾਊਗਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।